ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਸਕ੍ਰਿਤੀ ਸ਼ਲੋਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ, ਪੰਜਵੇਂ ਪਾਤਸ਼ਾਹ ਮਹਾਰਾਜ ਦੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੰਦੇ ਨੂੰ ਸਮਝਾਇਆ ਵੀ ਜਦੋਂ ਤੂੰ ਕੋਈ ਧਰਮ ਦਾ ਕੰਮ ਕਰਨਾ ਹੋਵੇ ਨਾ, ਉਦੋਂ ਤੂੰ ਢਿੱਲ ਨਾ ਕਰੀਂ। ਜਦੋਂ ਕੋਈ ਚੰਗਾ ਕੰਮ ਕਰਨਾ ਹੈ, ਵਧੀਆ ਕੰਮ ਕਰਨਾ ਹੈ, ਮਾਨਵਤਾ ਦੇ ਭਲੇ ਦਾ ਕੰਮ ਕਰਨਾ ਹੈ, ਸਮਾਜ ਭਲਾਈ ਦਾ ਕੰਮ ਕਰਨਾ ਹੈ, ਉਦੋਂ ਢਿੱਲ ਨਾ ਕਰੀਂ। ਨਹਿ ਬਿਲੰਬ ਧਰਮੰ, ਕਿ ਜਦੋਂ ਤੂੰ ਮਾਨਵਤਾ ਦੇ ਭਲੇ ਵਾਸਤੇ ਕੰਮ ਕਰਨਾ ਹੈ, ਤੂੰ ਢਿੱਲ ਨਹੀਂ ਕਰਨੀ, ਅਗਾਂਹ ਵਧ ਕੇ ਕਰਨਾ, ਕਿਉਂਕਿ ਇਸ ਕੰਮ ਦੇ ਨਾਲ ਸੋਭਾ ਵੀ ਮਿਲਦੀ ਹੈ, ਵਡਿਆਈ ਵੀ ਮਿਲਦੀ ਹੈ, ਮਾਣ ਵੀ ਮਿਲਦਾ, ਸਤਿਕਾਰ ਵੀ ਮਿਲਦਾ ਤੇ ਸਕੂਨ ਮਿਲਦਾ ਤੇ ਸ਼ਾਂਤੀ ਮਿਲਦੀ ਹੈ, ਆਨੰਦ ਮਿਲਦਾ। ਇਹ ਧਰਮ ਦਾ ਮਾਰਗ ਹੈ। ਮਹਾਰਾਜ ਕਹਿੰਦੇ ਵੀ ਦੂਸਰਾ ਪੱਖ ਹੈ ਵੀ ਜਦੋਂ ਕੋਈ ਮਾੜਾ ਕੰਮ ਵੈਸੇ ਤੇ ਕਰਨ ਦੀ ਬੜੀ ਦੂਰ ਦੀ ਗੱਲ ਹੈ ਕਿ ਤੇਰੀ ਸੋਚ ਵਿੱਚ ਵੀ ਨਹੀਂ ਹੋਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਨੇ ਕਿ ਨਹਿ ਬਿਲੰਬ ਧਰਮੰ, ਜਦੋਂ ਧਰਮ ਦਾ ਕੰਮ ਕਰਨਾ ਹੈ ਤੇ ਫਿਰ ਢਿੱਲ ਨਹੀਂ ਕਰਨੀ। ਬਿਲੰਬ ਪਾਪੰ, ਜਦੋਂ ਕੋਈ ਮਾੜਾ ਤੇਰੇ ਮਨ ਦੇ ਵਿੱਚ ਆਵੇ ਨਾ ਤੇ 100 ਵਾਰਾਂ ਸੋਚੀਂ, ਇੱਕ ਵਾਰ ਨਹੀਂ ਹਜ਼ਾਰਾਂ ਵਾਰ ਸੋਚੀਂ। ਯਾਦ ਰੱਖੀਂ, ਮੱਥੇ ਤੇ ਲੱਗਿਆ ਕਲੰਕ ਜਿਹੜਾ ਹੈ, ਇਹ ਮਰਨ ਤੋਂ ਬਾਅਦ ਵੀ ਨਹੀਂ ਉਹ ਲਹਿੰਦਾ ਹੁੰਦਾ। ਅਸੀਂ ਵੇਖਣ ਡਏ ਹਾਂ ਕਿ ਜਵਾਨੀ ਦੇ ਨਸ਼ੇ ਦੇ ਵਿੱਚ, ਕਾਮ ਵਾਸ਼ਨਾ ਦੇ ਨਸ਼ੇ ਦੇ ਵਿੱਚ ਜਿਸ ਤਰ੍ਹਾਂ ਇਹ ਕਦਮ ਚੁੱਕੇ ਤੇ ਸੋਸ਼ਲ ਮੀਡੀਆ ਤੇ ਆ ਰਹੇ ਹੈ ਕਿ ਘਰਾਂ ਦੇ ਚਿਰਾਗ ਜਿਹੜੇ ਸੀ ਉਹ ਲੜਕੀ ਨੇ ਬੁਝਾ ਦਿੱਤਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਮੱਥੇ ਤੇ ਲੱਗਿਆ ਕਲੰਕ ਇਹ ਸਾਰੀ ਜ਼ਿੰਦਗੀ ਲਹਿਣਾ ਨਹੀਂ। ਜਲੰਧਰ 'ਚ 13 ਸਾਲ ਦੀ ਬੱਚੀ ਜਿਹਨੇ ਮਾਰਤੀ ਸੀ, ਇਹ ਕਲੰਕ ਜਿਹੜਾ ਸੀ ਮੱਥੇ ਲੱਗਿਆ ਲਹਿਣਾ ਨਹੀਂ। ਤੇ ਜਿਹਨੇ ਆਪਣੀ ਧੀ ਪਾਣੀ 'ਚ ਸੁੱਟ ਕੇ ਮਾਰ ਦਿੱਤੀ ਸੀ ਤੇ ਕਿਸਮਤ ਨਾਲ ਉਹ ਬਚ ਕੇ ਆ ਗਈ ਹੈ। ਇਹ ਕਲੰਕ ਜਿਹੜੇ ਨਾ ਮੱਥੇ ਲੱਗੇ ਲਹਿਣੇ ਨਹੀਂ ਹੁੰਦੇ। ਮਹਾਰਾਜ ਕਹਿੰਦੇ ਨੇ ਕਿ ਦੇਖ, ਜਦੋਂ ਤੂੰ ਰੱਬ ਦੇ ਮਾਰਗ ਤੇ ਤੁਰਨਾ ਤੇ ਭਲੇ ਦੇ ਕੰਮ ਕਰਨੇ ਆ, ਉਦੋਂ ਤੈਨੂੰ ਸੋਚਣ ਦੀ ਲੋੜ ਨਹੀਂ। ਤੇ ਜਦੋਂ ਤੂੰ ਕਿਤੇ ਮਾੜਾ ਕੰਮ ਤੇਰੇ ਦਿਮਾਗ ਵਿੱਚ ਆ ਜਾਵੇ ਤੇ ਹਜ਼ਾਰਾਂ ਵਾਰਾਂ ਸੋਚੀਂ। ਯਾਦ ਰੱਖੀਂ, ਇਹ ਕਲੰਕ ਜਿਹੜਾ ਹੈ ਮੱਥੇ ਤੇ ਲੱਗ ਗਿਆ, ਇਹਨੇ ਤੇਰੀਆਂ ਕੁਲਾਂ ਨੂੰ ਗਾਲ ਕੇ ਸੁੱਟ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।